ਸੰਤਾਲੀ ਦੀ ਵੰਡ ਸਮੇਂ ਪੰਦਰਾਂ ਸਾਲ ਦੀ ਉਮਰ 'ਚ ਪਾਕਿਸਤਾਨ ਚਲੇ ਗਿਆ ਨੌਜਵਾਨ ਜਦੋਂ ਸਤੱਤਰ ਸਾਲ ਬਾਅਦ ਬਿਆਨਵੇਂ ਸਾਲ ਦੀ ਉਮਰ ਵਿੱਚ ਵਾਪਸ ਪਹੁੰਚਿਆ ਆਪਣੇ ਭਾਰਤੀ ਪਿੰਡ ਤਾਂ ਕੀ ਬਣਿਆ ਨਜ਼ਾਰਾ ਤੇ ਕਿਵੇਂ ਹੋਇਆ ਸਵਾਗਤ, ਦੇਖੋ। ਸੰਤਾਲੀ ਦੀ ਵੰਡ ਨੇ ਭਾਵੇਂ ਇੱਕ ਦੇਸ ਦੇ ਦੋ ਟੁਕੜੇ ਕਰ ਦਿੱਤੇ, ਭਾਵੇਂ ਹਿੰਦੁਸਤਾਨ ਤੇ ਪਾਕਿਸਤਾਨ ਬਣ ਗਏ, ਪਰ ਉਸ ਵੇਲੇ ਜੋ ਹਿੰਦੁਸਤਾਨ ਛੱਡ ਕੇ ਪਾਕਿਸਤਾਨ ਚਲੇ ਗਏ ਜਾਂ ਫਿਰ ਪਾਕਿਸਤਾਨ ਛੱਡ ਕੇ ਭਾਰਤ ਆ ਗਏ, ਇਹ ਵੰਡ ਉਹਨਾਂ ਦੇ ਦਿਲਾਂ ਅੰਦਰ ਵਸਦੀਆਂ ਮੋਹ ਦੀਆਂ ਤਾਰਾਂ ਨੂੰ ਨਹੀਂ ਤੋੜ ਪਾਈ। ਅਹਿਮਦ ਖੁਰਸ਼ੀਦ ਜੋ ਵੰਡ ਸਮੇਂ ਪੰਦਰਾਂ ਸਾਲ ਦਾ ਸੀ, ਉਸ ਵੇਲੇ ਜ਼ਿਲ੍ਹਾ ਗੁਰਦਾਸਪੁਰ ਦੇ ਆਪਣੇ ਪਿੰਡ ਮਚਰਾਏ ਨੂੰ ਛੱਡ ਕੇ ਆਪਣੇ ਪਰਿਵਾਰ ਨਾਲ ਪਾਕਿਸਤਾਨ ਚਲਾ ਗਿਆ ਤੇ ਉੱਥੇ ਜਾ ਕੇ ਵਸ ਗਿਆ, ਲੇਕਿਨ ਆਪਣੇ ਪਿੰਡ ਆਪਣੇ ਯਾਰਾਂ ਦੀਆਂ ਯਾਦਾਂ ਨੂੰ ਨਾ ਭੁੱਲ ਸਕਿਆ। ਮਨ ਅੰਦਰ ਤਾਂਘ ਰਹੀ ਆਪਣੇ ਪਿੰਡ ਨੂੰ ਦੇਖਣ ਦੀ, ਆਪਣੇ ਯਾਰਾਂ ਨੂੰ ਮਿਲਣ ਦੀ, ਲੇਕਿਨ ਉਹ ਤਾਂਘ, ਉਹ ਖੁਆਇਸ਼ ਪੂਰੀ ਹੋਈ ਪੂਰੇ ਸਤੱਤਰ ਸਾਲ ਬਾਅਦ ਜਦੋਂ ਅਹਿਮਦ ਖੁਰਸ਼ੀਦ ਬਿਆਨਵੇਂ ਸਾਲ ਦਾ ਹੋ ਗਿਆ। ਅਹਿਮਦ ਖੁਰਸ਼ੀਦ, ਜਿਸ ਦਾ ਜਨਮ ਉੱਨੀ ਸੌ ਬੱਤੀ ਵਿੱਚ ਭਾਰਤ ਦੇ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਮਚਰਾਏ ਵਿਖੇ ਹੋਇਆ ਸੀ, ਅੱਜ ਪੂਰੇ ਸਤੱਤਰ ਸਾਲ ਬਾਅਦ ਆਪਣੇ ਪਿੰਡ ਪਹੁੰਚਿਆ। ਪਿੰਡ ਵਾਸੀਆਂ ਅਤੇ ਪਿੰਡ ਦੀ ਪੰਚਾਇਤ ਨੇ ਅਹਿਮਦ ਖੁਰਸ਼ੀਦ ਦਾ ਭਰਵਾਂ ਸਵਾਗਤ ਕੀਤਾ ਗਿਆ। ਇਸ ਸਭ ਨੂੰ ਦੇਖ ਖੁਰਸ਼ੀਦ ਵੀ ਬਹੁਤ ਖੁਸ਼ ਨਜ਼ਰ ਆਇਆ ਅਤੇ ਆਪਣੀਆਂ ਪੁਰਾਣੀਆਂ ਯਾਦਾਂ ਨੂੰ ਇੱਕ ਵਾਰ ਫਿਰ ਤੋਂ ਯਾਦ ਕੀਤਾ। ਪਿੰਡ ਦੇ ਪਾਣੀ ਨੂੰ ਪੀ ਕੇ ਕਿਹਾ, ਇਹ ਪਿੰਡ ਦਾ ਪਾਣੀ ਪਾਣੀ ਨਹੀਂ, ਉਸ ਨੂੰ ਦੁੱਧ ਵਰਗਾ ਲੱਗਦਾ ਹੈ। ਉਹਨਾਂ ਕਿਹਾ ਕਿ ਪਿੰਡ ਦੀ ਧਰਤੀ ਉਹਨਾਂ ਨੂੰ ਮੱਕੇ ਵਰਗੀ ਲੱਗੀ ਹੈ। ਉਹਨਾਂ ਅੱਲਾ ਦਾ ਧੰਨਵਾਦ ਕੀਤਾ। ਉੱਥੇ ਹੀ ਪਿੰਡ ਦੇ ਸਰਪੰਚ ਅਤੇ ਪਿੰਡ ਵਾਸੀਆਂ ਨੇ ਵੀ ਖੁੱਲੇ ਦਿਲ ਨਾਲ ਸਵਾਗਤ ਕਰਦੇ ਹੋਏ ਕਿਹਾ, ਸਰਕਾਰਾਂ ਨੂੰ ਵੀਜ਼ਾ ਦੇਣ ਵਿੱਚ ਖੁੱਲ੍ਹ ਦੇਣੀ ਚਾਹੀਦੀ ਹੈ ਤਾਂ ਕਿ ਅਹਿਮਦ ਖੁਰਸ਼ੀਦ ਵਰਗੇ ਦੂਸਰੇ ਬਜ਼ੁਰਗ ਵੀ ਆਪਣੇ ਵਿਛੜੇ ਪਿੰਡਾਂ ਨੂੰ ਦੁਬਾਰਾ ਦੇਖ ਸਕਣ। ਹੋਰ ਕੀ ਕੁਝ ਕਿਹਾ ਅਹਿਮਦ ਖੁਰਸ਼ੀਦ ਨੇ ਅਤੇ ਪਿੰਡ ਦੇ ਸਰਪੰਚ ਅਤੇ ਪਿੰਡ ਵਾਸੀਆਂ ਨੇ, ਆਓ ਤੁਹਾਨੂੰ ਸੁਣਾ ਦਿੰਦੇ ਹਾਂ। Fast news ਚੌਵੀ T V channel Gurdaspur ਤੋਂ ਪੱਤਰਕਾਰ ਡਾਕਟਰ ਨਰਿੰਦਰ ਸਿੰਘ ਘੁਮਾਣ, ਜਗੀਰ ਸਿੰਘ ਮੰਡ ਅਤੇ ਡਾਕਟਰ ਸਰਬਜੀਤ ਸਿੰਘ ਭਿੰਡਰ ਦੀ ਖਾਸ ਰਿਪੋਰਟ।
ਹਾਂ, ਹੁਣ ਮੈਂ ਹੁਣ ਜਾ ਸਾਰਾ ਸਾਰਾ।
ਜਾਣਾ ਹੈ ਆਪਾਂ।
ਹਾਂ, ਜਾਣਾ।
ਠੀਕ ਹੈ।
ਹਾਂ।
ਤੇ ਤੁਹਾਡੀ ਘਰ ਕਿਹੜੇ ਪਾਸੇ?
ਦਰਬਾਰ ਇਹ ਆਪਣਾ ਚੌਂਕ ਦੇ ਚੌਂਕ।
ਮੈਂ ਲਾਜਵੰਤ ਸਿੰਘ, ਛੋਟਾ ਨਾਮ ਲਾਡੀ ਹੈ ਜੀ ਮੇਰਾ।
ਲਾਡੀ ਜੀ, ਕੀ ਕਹਿਣਾ ਚਾਹੋਗੇ, ਅੱਜ ਸਤੱਤਰ ਸਾਲ ਬਾਅਦ ਆਪਣੇ ਉਸ ਪਿੰਡ 'ਚ ਪਹੁੰਚੇ ਨੇ ਜਦੋਂ ਕਦੀ ਸੰਤਾਲੀ ਦੀ ਵੰਡ ਵੇਲੇ ਛੱਡ ਕੇ ਜਾਣਾ ਪੈ ਗਿਆ ਅਹਿਮਦ ਖੁਰਸ਼ੀਦ ਨੂੰ?
ਮੈਂ ਜਿੰਨੀ ਕੁ ਪਰਮਾਤਮਾ ਦੀ ਮੈਨੂੰ ਸੋਚ ਸੋਚ ਆ ਜਾਂ ਸਮਝ ਆ, ਮੈਂ ਸਮਝਦਾ ਜਿੱਦਾਂ ਬਜ਼ੁਰਗਾਂ ਨੇ ਕਿਹਾ ਕਿ ਮੇਰਾ ਹੱਜ ਹੋ ਗਿਆ, ਆਪਾਂ ਵੀ ਕਿਤੇ ਦਸ ਵੀਹ ਪੰਜਾਹ ਦਿਨ ਲਈ ਬਾਹਰ ਚੱਲ ਜਾਈਏ ਤੇ ਸਾਨੂੰ ਆਪਣੇ ਪਿੰਡ ਦੀ ਘਰ ਦੀ ਖਿੱਚ ਹੁੰਦੀ ਆ।
ਪਰ ਮੈਂ ਸਮਝਦਾ ਇਹਨਾਂ ਦੀ ਜਿਹੜੀ ਸਤੱਤਰ ਸਾਲ ਦੀ ਖਿੱਚ ਆ, ਉਹ ਮੱਕੇ ਮਦੀਨੇ ਤੋਂ ਘੱਟ ਨਹੀਂ।
ਹੂੰ ਕਿਸ ਤਰ੍ਹਾਂ ਦਾ ਸਵਾਗਤ ਕੀਤਾ ਹੈ?
ਦੇਖੋ ਜੀ, ਅਸੀਂ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਸਾਰੇ ਹੀ ਘਰਾਂ ਚੋਂ ਬੀਬੀਆਂ, ਭੈਣਾਂ, ਬੱਚੀਆਂ, ਬਜ਼ੁਰਗ, ਕੋਈ ਘਰ ਦਾ ਜੀ ਸਾਡਾ ਨਹੀਂ ਰਿਹਾ ਜਿਨ੍ਹਾਂ ਨੇ ਇਹਨਾਂ ਦਾ ਸਵਾਗਤ ਵਾਸਤੇ ਨਹੀਂ ਆਏ।
ਹੂੰ
ਤੇ ਜਿੰਨੇ ਆਪਾਂ ਦਿਲ ਦੀਆਂ ਗਹਿਰਾਈਆਂ ਚੋਂ ਉਹਨਾਂ ਨੂੰ ਅੱਜ ਇੱਕ ਗੁਰੂ ਘਰ ਚ ਆ ਕੇ ਬਿਠਾ ਲਿਆ। ਔਰ
ਕਹਿੰਦੇ ਨੇ ਕਿ ਇਸ ਪਿੰਡ ਦਾ ਪਾਣੀ ਨਹੀਂ ਮੈਨੂੰ ਦੁੱਧ ਵਰਗਾ ਲੱਗਦਾ।
ਬਿਲਕੁਲ ਜੀ, ਜੀ ਵੇਖੋ ਜੀ, ਗੱਲ ਦਿਲ ਦੀ ਹੁੰਦੀ, ਜਿੱਥੇ ਕਿਸੇ ਦਾ ਦਿਲ ਆ। ਅੱਜ ਇਹਨਾਂ ਦਾ ਇਸ ਪਿੰਡ 'ਚ ਰੂਹ ਸੀ, ਦਿਲ ਸੀ, ਤੇ ਇਹਨਾਂ ਨੂੰ ਸਕੂਨ ਮਿਲਿਆ।
ਹੂੰ ਕੀ ਕਹਿਣਾ ਚਾਹੁੰਦੇ ਹੋ ਸਰਕਾਰਾਂ ਨੂੰ ਦੋਵਾਂ ਦੇਸ਼ਾਂ ਦੀਆਂ ਨੂੰ, ਕਿਉਂਕਿ ਐਸੇ ਪਰਿਵਾਰ ਬਹੁਤ ਜ਼ਿਆਦਾ ਨੇ?
ਸਰਕਾਰਾਂ ਨੂੰ ਬੇਨਤੀ ਹੈ ਕਿ ਜਾਣਾ ਇਸ ਸੰਸਾਰ ਤੋਂ ਸਾਰੀ ਦੁਨੀਆ ਨੇ ਆ, ਪਰ ਜਿਨ੍ਹਾਂ ਜਿਨ੍ਹਾਂ ਦੀ ਆਤਮਾ ਰੀਝ ਆ, ਉਹਨਾਂ ਦੀ ਪੂਰੀ ਕਰ ਦੇਣੀ ਚਾਹੀਦੀ ਆ।
ਹੂੰ ਹੂੰ
ਇੱਥੇ ਕੁ ਉਮਰ 'ਚ ਆ ਕੇ ਖੁੱਲੇ ਵੀਜ਼ੇ ਦੇਣੇ ਚਾਹੀਦੇ ਆ ਕਿ ਉਹ ਆਪਣਾ ਜਿਹੜਾ ਜਨਮ ਭੂਮੀ ਨੂੰ ਆਣਾ ਹਰ ਬੰਦਾ ਵੇਖ ਸਕੇ। ਮੇਰੇ ਬਜ਼ੁਰਗ ਦਾਦਾ ਜੀ ਸਰਦਾਰ ਬੂਟ ਸਿੰਘ ਇੱਕ ਸੌ ਚਾਰ ਸਾਲ ਦੇ ਪੂਰੇ ਹੋਏ, ਉਹਨਾਂ ਦੀ ਵੀ ਆਖਰੀ ਇੱਛਾ ਆਪਣਾ ਜੰਪਲ ਪਿੰਡ ਵੇਖਣ, ਚੱਕ ਨੰਬਰ ਤਿੰਨ ਸੌ ਇੱਕ, ਤਹਿਸੀਲ ਟੋਬਾ ਟੇਕ ਸਿੰਘ ਸੀ, ਪਰ ਅਸੀਂ ਨਹੀਂ ਦਿਖਾ ਸਕੇ।
ਹੂੰ ਹੂੰ
ਨਾਮ ਸਿੰਘ ਰਿਟਾਇਰਡ ਜਈ ਬਿਜਲੀ ਬੋਰਡ ਤੋਂ।
ਕੀ ਕਹਿਣਾ ਕੀ ਕਹਿਣਾ ਚਾਹੁੰਦੇ ਆ?
ਮੈਂ ਬਹੁਤ ਸਭ ਕੁ ਮੈਂ ਵੇਖ ਕੇ ਬਹੁਤ ਬਾਪੂ ਨੂੰ ਖੁਸ਼ ਹੋਇਆ, ਕਿਉਂਕਿ ਅਸੀਂ ਪਹਿਲਾਂ ਇਹਨਾਂ ਨੂੰ ਮਿਲੇ ਹਾਂ। ਇਹ ਕਰਕੇ ਇਹਨਾਂ ਦੀ ਤ- ਤਮੰਨਾ ਸੀ ਕਿ ਮੈਂ ਆਪਣੇ ਪਿੰਡ 'ਚ ਜਾਵਾਂ ਤੇ ਅਸੀਂ ਖਾਸ ਰੱਖੀ ਬਾਪੂ ਜੀ ਤੁਹਾਨੂੰ ਜ਼ਰੂਰ ਖੜਾਂਗੇ।
ਹੂੰ ਜੀ।
ਤੇ ਮਹਾਰਾਜ ਨੇ ਕਿਰਪਾ ਕੀਤੀ ਹੈ ਇਹ ਸਾਡੇ ਪਿੰਡ ਆਏ ਨੇ, ਆਪਣੇ ਪਿੰਡ ਆਏ ਨੇ ਤੇ ਆਪਣੇ ਪਿੰਡ ਆਣ ਕੇ ਬਹੁਤ ਖੁਸ਼ ਹੋਏ ਨੇ। ਤੇ ਅਸੀਂ ਅਸੀਂ ਨਨਕਾਣਾ ਸਾਹਿਬ ਮਿਲੇ ਇਹਨਾਂ ਨੂੰ, ਉੱਥੇ ਸਾਨੂੰ ਮਿਲ ਕੇ ਨਾ ਬਹੁਤ ਹੀ ਸਨਮਾਨ ਦਿੱਤਾ ਇਹਨਾਂ।
ਤੁਸੀਂ ਪਹਿਲੀ ਵਾਰ ਕਿੱਥੇ ਮਿਲੇ ਸੀ? ਠੀਕ ਹੈ।
ਬਿਰਧ ਪਰਿਵਾਰ ਆ, ਇਕੱਲੇ ਇਹਨਾਂ ਦੇ ਪਰਿਵਾਰ ਨੇ ਦਿੱਤਾ ਸੀ ਸਨਮਾਨ, ਤੇ ਅਸੀਂ ਵੀ ਪਰਿਵਾਰਾਂ ਸਮੇਤ ਹੀ ਇਹਨਾਂ ਦਾ ਸਨਮਾਨ ਕਰਨ ਆਏ।
ਜੀ। ਕੀ ਕਹਿਣਾ ਚਾਹੁੰਦੇ ਹੋ ਸਰਕਾਰਾਂ ਨੂੰ?
ਸਰਕਾਰਾਂ ਨੂੰ ਕਹਿੰਦੇ ਆ ਵੀ ਜਿਹੜੇ ਵਡੇਰੀ ਉਮਰ ਦੇ ਸੱਠ ਸਾਲ ਤੋਂ ਤਾਂਹ ਨੇ, ਉਹਨਾਂ ਨੂੰ ਕਿਹੜੇ ਸੀ I D ਲੈ ਲੈਣੀ ਹੈ, ਉਹਨਾਂ ਤੇ ਆਮ ਜਾਣ ਦੇਣਾ, ਖੁੱਲ੍ਹੇ ਆਮ ਜਾਣ ਦੇਣਾ ਚਾਹੀਦਾ।
ਹੂੰ
ਇਹ ਕਰਕੇ ਮੈਂ ਤਹਿ ਸਰਕਾਰ ਦਾ ਤਹਿ ਦਿਲੋਂ ਕਹਿੰਦਾ ਵਾਂ ਕਿ ਇਹਨਾਂ ਨੂੰ ਆ- ਆਉਣ ਜਾਣ ਵਾਸਤੇ ਪਾਸਪੋਰਟ ਵਗੈਰਾ ਛੇਤੀ ਦਿੱਤੇ ਜਾਣ, ਜੋ ਕਿ ਆਪਣੀ ਆ ਆ ਕੇ ਜਾ ਕੇ ਆਪਣੀ ਜਨਮ ਭੂਮੀ ਵੇਖ ਸਕਣ।
ਮੇਰਾ ਨਾਮ ਜੀ ਗੁਰਪ੍ਰੀਤ ਸਿੰਘ ਤੇ ਮੈਂ ਸਾਬਕਾ ਸਰਪੰਚ ਸਰਦਾਰ ਚਰਨਜੀਤ ਸਿੰਘ ਦਾ ਬੇਟਾ ਹਾਂ ਤੇ ਮੈਂ ਦੋ ਹਜ਼ਾਰ ਬਾਰਾਂ ਤੇਰਾਂ ਤੋਂ ਕੈਨੇਡਾ ਵਿੱਚ ਰਹਿ ਰਿਹਾ ਹਾਂ ਤੇ ਇਸ ਪਿੰਡ ਦਾ ਮੈਂ ਜੰਮਪਲ ਹਾਂ।
ਹੂੰ ਤੇ ਅਹਿਮਦ ਖੁਰਸ਼ੀਦ ਨਾਲ ਕਿਵੇਂ ਅਹ, ਰਾਬਤਾ ਕਾਇਮ ਹੋਇਆ ਤੇ ਅੱਜ ਇਹ ਪਿੰਡ ਪਹੁੰਚੇ ਨੇ, ਕੀ ਕਹਿਣਾ ਚਾਹੁੰਦੇ ਹੋ?
ਆ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਮੇਰੇ ਭਾਈ ਸਾਹਿਬ ਸਾਡੇ ਕੋਲ ਪਹਿਲਾਂ ਐਕਸਪੋਰਟ ਦਾ ਕੰਮ ਹੁੰਦਾ ਸੀ, ਪਾਕਿਸਤਾਨ ਨੂੰ ਸਬਜ਼ੀਆਂ, ਫਲ ਫਰੂਟ ਅਸੀਂ ਐਕਸਪੋਰਟ ਕਰਦੇ ਰਹੇ ਹਾਂ ਤੇ ਮਤਲਬ ਉਹ ਜਦੋਂ ਮਾਲ ਉੱਧਰੋਂ ਆਉਣਾ ਜਾਣਾ ਤੇ ਵਪਾਰੀਆਂ ਨਾਲ ਰਿਲੇਸ਼ਨ ਬਣਦੇ ਤੇ ਉਹ ਮੇਰੇ ਭਾਈ ਸਾਹਿਬ ਜਿਹੜੇ ਦੂਸਰੇ ਜਿਹੜੇ ਨੰਬਰਦਾਰ ਆ ਇਸ ਵੇਲੇ ਮੌਜੂਦਾ ਪਿੰਡ ਦੇ, ਉਹ ਗਏ ਪਾਕਿਸਤਾਨ ਤੇ ਉਹਨਾਂ ਨੂੰ ਇਹਨਾਂ ਦੇ ਸੱਜਣ ਮਿਲੇ।
ਹੂੰ ਹੂੰ ਹੂੰ
ਜਦੋਂ ਪੁੱਛਿਆ ਤੁਹਾਡਾ ਜ਼ਿਲ੍ਹਾ ਕਿਹੜਾ, ਉਹਨਾਂ ਕਿਹਾ ਜੀ ਗੁਰਦਾਸਪੁਰ। ਗੁਰਦਾਸਪੁਰ 'ਚ ਕਿਹੜਾ, ਉਹਨਾਂ ਕਿਹਾ ਤਹਿਸੀਲ ਬਟਾਲਾ ਤੇ ਪਿੰਡ ਮਚਰਾਵਾਂ। ਜਦੋਂ ਇਹਨਾਂ ਨੇ ਇਹਨਾਂ ਦੇ ਕੰਨ 'ਚ ਆਵਾਜ਼ ਪਈ ਵੀ ਪਿੰਡ ਮਚਰਾਵਾਂ ਦੀ, ਇਹਨਾਂ ਨੇ ਤੇ ਉਹਨਾਂ ਨੂੰ ਮਤਲਬ ਜੱਫੀਆਂ ਪਾਈਆਂ ਤੇ ਮਿਲੇ ਤੇ ਮਤਲਬ ਜਾਣੀ ਕਿ ਜਿਵੇਂ ਪੁੱਤ ਭਤੀਜੇ ਮਿਲੇ ਹੁੰਦੇ ਆ, ਤੇ ਫਿਰ ਇਹਨਾਂ ਨਾਲ ਗੱਲਬਾਤ ਹੋਣ ਲੱਗ ਪਈ।
ਹੂੰ ਹੂੰ
ਫਿਰ ਇਹਨਾਂ ਨੇ ਸਾਨੂੰ ਕਿਹਾ ਵੀ ਕਿਸੇ ਤਰੀਕੇ ਨਾਲ ਨਾ, ਮਤਲਬ ਜੇ ਤੁਸੀਂ ਮੈਨੂੰ ਮਚਰਾਵਾਂ ਵਿਖਾ ਦਿਓ ਤਾਂ ਸਮਝ ਲਓ ਮੇਰਾ ਹੱਜ ਹੋ ਜਾਊਗਾ, ਕਿਉਂਕਿ ਮੱਕਾ ਮਦੀਨਾ ਜਿਵੇਂ ਮੁਸਲਮਾਨ ਭਾਈਚਾਰੇ ਵਾਸਤੇ ਬੜਾ ਅਹਿਮੀਅਤ ਰੱਖਦਾ ਆ, ਤੇ ਆਂਦੇ ਵੀ ਸਾਡੇ ਵਾਸਤੇ ਮਚਰਾਵਾਂ ਹੱਜ ਆ ਦੇ ਬਰਾਬਰ ਆ।
ਹੂੰ ਹਾਂਜੀ। ਜੀ। ਜੀ। ਹੂੰ
ਤੇ ਅਸੀਂ ਕੋਸ਼ਿਸ਼ ਨਿਰੰਤਰ ਜਾਰੀ ਰੱਖੀ। ਲਾਸਟ ਈਅਰ ਵੀ ਇਹਨਾਂ ਦਾ ਵੀਜ਼ਾ ਅਪਲਾਈ ਕੀਤਾ ਸੀ, ਪਰ ਕਿਸੇ ਕਾਰਨ ਨਾ ਵੀਜ਼ਾ ਲੱਗ ਸਕਿਆ, ਤੇ ਇਸ ਵਾਰੀ ਫਿਰ ਦੁਬਾਰਾ ਰੀਟਰਾਈ ਕੀਤੀ ਤੇ ਬਾਕੀ ਇਹਨਾਂ ਦਾ ਦਾਣਾ ਪਾਣੀ ਕਰਮਾਂ 'ਚ ਸੀਗਾ, ਤੁਹਾਡਾ ਸਾਰੇ ਸੱਜਣਾ ਦਾ ਮੇਲ ਮਿਲਾਪ ਹੋਣਾ ਸੀ ਤੇ ਇਹਨਾਂ ਨੂੰ ਐਰਕੀ ਸਰਕਾਰ ਨੇ ਵੀਜ਼ਾ ਦਿੱਤਾ।
ਹੂੰ ਜਦੋਂ ਪਿੰਡ ਪਹੁੰਚੇ ਨੇ, ਪਹਿਲੀ ਇਹਨਾਂ ਦੇ ਮੂੰਹੋਂ ਕਿਹੜੀ ਗੱਲ ਨਿਕਲੀ ਜਿਹੜੀ ਤੁਹਾਨੂੰ ਚੁਭੀ ਹੋਵੇ ਦਿਲ ਨੂੰ?
ਜਦੋਂ ਅਸੀਂ ਪਿੰਡ ਆਪਣੇ ਘਰ ਆਏ ਆ ਕੱਲ ਸ਼ਾਮੀ, ਤੇ ਅਸੀਂ ਰੋਡ ਤੇ ਕਾਰ ਖਿਲਾਰਤੀ, ਤੇ ਸਭ ਤੋਂ ਪਹਿਲਾਂ ਜਦੋਂ ਬਾਪੂ ਕਾਰ 'ਚ ਉਤਰਿਆ, ਪੈਰ ਰੱਖਿਆ ਤੇ ਇਹਨੇ ਲਾ ਕੇ ਧਰਤੀ ਨੂੰ ਪੈ ਆਪਣੇ ਹੱਥ ਤੇ ਜਦੋਂ ਚੁੰਮਿਆ ਤੇ ਆਂਦਾ ਵੀ ਅੱਜ ਮੈਂ ਸਾਊਦੀ ਅਰਬ ਆਇਆ ਆ।
ਹੂੰ
ਤੇ then ਜਦੋਂ ਘਰ ਗਏ, ਇਹਨਾਂ ਨੂੰ ਪਾਣੀ ਦਿੱਤਾ ਤੇ ਮੈਂ ਕਿਹਾ ਲਓ ਬਜ਼ੁਰਗੋ ਪਾਣੀ ਪੀ ਲਓ। ਕਹਿੰਦੇ ਯਾਰਾ ਕਹਿਣ ਨੂੰ ਤੇ ਪਾਣੀ ਆ, ਪਰ ਇਹ ਦੁੱਧ ਤੋਂ ਵੱਧ ਆ, ਇਹ ਮਚਰਾਵਾਂ ਦਾ ਜਿਹੜਾ ਪਾਣੀ ਵੀ ਮੈਨੂੰ ਦੁੱਧ ਵਰਗਾ ਲੱਗਦਾ ਆ।
ਹੂੰ
ਵੈਸੇ ਇੱਕ ਮੈਂ ਤੁਹਾਨੂੰ ਤੁਹਾਡੇ ਮਾਧਿਅਮ ਰਾਹੀਂ ਮਤਲਬ ਪਬਲਿਕ ਨੂੰ ਕਹਿ ਲਓ ਜਾਂ ਸੱਜਣਾ ਮਿੱਤਰਾਂ ਨੂੰ ਦੱਸਣਾ ਚਾਹੁੰਦਾ ਕਿ ਜਿਹੜਾ ਸਾਡਾ ਪਿੰਡ ਮਚਰਾਵਾਂ ਹੈ ਨਾ, ਮਤਲਬ ਹੋਰ ਵੀ ਬਹੁਤ ਸੋਹਣੇ ਪਿੰਡ ਨੇ ਪੰਜਾਬ ਦੇ, ਬੜੇ ਬੜੇ ਵਧੀਆ ਆ, ਪਰ ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ ਲਾਈਏ ਤੇ ਮਚਰਾਵਾਂ ਵਰਗਾ ਪਿੰਡ ਸ਼ਾਇਦ ਹੀ ਕਿਤੇ ਹੋਵੇ।
ਹੂੰ ਹੂੰ
ਮਤਲਬ ਹਰ ਪੱਖੋਂ ਹੀ ਹੰਡਰਡ ਪਰਸੈਂਟ ਬਾਹਰ ਤੋਂ ਉੱਠ ਕੇ ਆਏ ਲੋਕ।
ਹੂੰ ਹੂੰ।